ਪਾਕਿਸਤਾਨੀ ਪੰਜਾਬ ਤੋਂ ਇੱਕ ਸ਼ਖਸ ਨੇ zaibi hanjra, ਸਭ ਤੋਂ ਪਹਿਲਾਂ ਪੰਜਾਬੀ, ਨਾ pakistan ਤੋਂ ਨਾ ਹਿੰਦੁਸਤਾਨ ਤੋਂ, ਸਭ ਤੋਂ ਪਹਿਲਾਂ ਪੰਜਾਬੀ।
5000 ਸਾਲ ਤੋਂ ਜਾਂ 5500 ਸਾਲ ਤੋਂ ਅਸੀਂ ਪੰਜਾਬੀ ਹਾਂ। ਲੋਕਾਂ ਨੇ ਮੈਨੂੰ ਸਿੱਖੀ ਦਾ ਖਿਤਾਬ ਦਿੱਤਾ ਕਿ ਤੂੰ ਸਿੱਖ ਹੋ ਗਿਆ, ਤੂੰ ਸਿੱਖਾਂ ਦੀ ਬੋਲੀ ਨੂੰ ਪ੍ਰਮੋਟ ਕਰ ਰਿਹਾ। ਮਤਲਬ ਪਤਾ ਨਹੀਂ ਸੀ ਹੈ ਉਹਨਾਂ ਨੂੰ, ਇਹ ਸਮਝਦੇ ਸੀ ਕਿ ਸਾਡੀ ਜ਼ੁਬਾਨ ਉਰਦੂ ਹੈ ਔਰ ਜਿਹੜੀ ਪੰਜਾਬੀ ਹੈ ਇਹ ਸੈਪਰੇਟ ਹੈ, ਸਿਰਫ ਸਿੱਖਾਂ ਦੀ ਹੋਈ ਹੈ, ਸਾਡੀ ਤਾਂ ਉਰਦੂ ਜਾਂ ਅਰਬੀ ਹੈ ਸਾਡੇ। ਮੈਂ ਜਾਇਆ ਦੇਸ ਪੰਜਾਬ ਦਾ, ਮੈਨੂੰ ਰਹੇ ਚੜ੍ਹੀ ਇਹਦੀ ਲੋਰ। ਮੈਂ ਘੁੰਮਾਂ amritsar, ਮੇਰੇ ਚੇਤਿਆਂ ਵਿੱਚ lahore, ਮੇਰੇ ਚੇਤਿਆਂ ਵਿੱਚ lahore. ਅਗਰ ਪੰਜਾਬੀ ਦੋ ਖੜੇ ਆਪਸ 'ਚ ਪੰਜਾਬੀ ਬੋਲ ਰਹੇ ਨੇ ਤਾਂ ਉਹ ਇਹ ਜੀ ਕਿ ਜਾਹਲ ਏ, ਇਹ ਪੇਂਡੂ ਨੇ, ਇਹ ਮਤਲਬ ਕਿ ਇਹਨਾਂ ਨੂੰ ਗੱਲ ਕਰਨ ਦੀ ਤਮੀਜ਼ ਨਹੀਂ ਹੈ, ਇਹ ਪੇਂਡੂਆਂ ਤਰ੍ਹਾਂ ਬੋਲ ਰਹੇ ਨੇ।
ਜਿਹੜੇ ਤੁਸੀਂ ਚਾਦਰੇ ਲਾਹੁੰਦੇ ਹੋ, ਉਹਨਾਂ ਤੇ ਕਦੇ ਸ਼ੇਰ ਬਣਿਆ ਹੁੰਦਾ, ਕਦੇ ਮੋਰ ਬਣਿਆ ਹੁੰਦਾ, ਕਦੇ ਬਲਦ ਬਣੇ ਹੁੰਦੇ ਨੇ। ਇਹ ਤੁਸੀਂ ਸਪੈਸ਼ਲ ਡਿਜ਼ਾਈਨ ਕਰਵਾਉਂਦੇ ਹੋ ਜਾਂ ਇਹ ਬਣੇ ਬਣਾਏ ਆਉਂਦੇ ਆ ਉਧਰ?
ਬਣੇ ਬਣਾਏ ਨਹੀਂ ਆਉਂਦੇ, ਇਹ ਮੈਂ ਆਪ ਡਿਜ਼ਾਈਨ ਕਰਵਾਉਂਦਾ ਦੱਸ ਕੇ ਕਿ ਮੈਨੂੰ ਇਸ ਕਲਰ ਦਾ ਚਾਦਰਾ ਚਾਹੀਦਾ। ਔਰ ਤੁਹਾਨੂੰ ਇੱਕ ਬੜੇ ਮਜ਼ੇ ਦੀ ਮੈਂ ਗੱਲ ਦੱਸ ਦੇਵਾਂ ਕਿ ਇਹ ਮੈਂ amritsar ਤੋਂ ਬਣਵਾਏ ਨੇ। ਸਿੱਧੂ ਦੀਆਂ ਤਕਰੀਬਨ ਮੈਂ ਕਹਿੰਦਾ ਕਿ ਮਹੀਨਾ 2 ਮਹੀਨੇ ਤੱਕ ਗੱਲਾਂ ਤਾਂ ਹੁਣ ਵੀ ਹੁੰਦੀਆਂ ਨੇ, ਲੇਕਿਨ ਉਦੋਂ ਜਦੋਂ ਉਹਨਾਂ ਦੀ ਡੈਥ ਹੋਈ ਆ, ਚੁੱਲ੍ਹਿਆਂ ਤੇ ਗੱਲਾਂ ਹੁੰਦੀਆਂ ਰਹੀਆਂ। ਤੇ ਜਿਸ ਬੰਦੇ ਦੀਆਂ ਗੱਲਾਂ ਚੁੱਲ੍ਹਿਆਂ ਤੇ ਹੁੰਦੀਆਂ ਨਾ, ਹਿਸਾਬ ਲਾ ਲਓ ਕਿ ਉਹਦਾ ਕਿੱਡਾ ਕੁ ਰੁਤਬਾ ਹੋਊਗਾ। ਅੱਜ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਇੱਕ ਆਪਾਂ ਬੱਚਿਆਂ ਵਾਸਤੇ ਆ ਟਾਫੀਆਂ ਟੂਫੀਆਂ ਆਉਂਦੀਆਂ ਜਿਹੜੀਆਂ ਖਾਣ ਨੂੰ ਮਿੱਠੀਆਂ, ਤਾਂ ਉਹ ਸਿੱਧੂ ਦੇ ਨਾਂ ਤੇ ਇੱਕ ਟਾਫੀ ਨਿਕਲਦੀ ਆ, ਉਹਨੂੰ ਕਹਿੰਦੇ ਸਿੱਧੂ ਮੂਸੇਵਾਲਾ। ਅਸੀਂ ਪਿੱਛੋਂ ਹਿਸਾਰ ਤੋਂ ਆ, ਸਾਡਾ ਜ਼ਿਲ੍ਹਾ ਜਿਹੜਾ ਹਿਸਾਰ ਆ ਸੀ ਤੇ ਤਹਿਸੀਲ ਫਤਿਹਾਬਾਦ, ਪਿੰਡ ਸੱਦਰ ਐਲੀ, ਹਰਿਆਣੇ ਤੋਂ।
ਹਰਿਆਣੇ ਤੋਂ।
ਬੰਦੇ ਦੀ ਖੁਆਇਸ਼ਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਵਿੱਚੋਂ ਮੇਰੀ ਖੁਆਇਸ਼ ਹੈ ਕਿ ਮੈਂ ਇੱਕ ਵਾਰੀ ਜਾ ਕੇ ਆਉਣਾ ਆਪਣੇ ਪਿੰਡ ਐਲੀ ਸੱਦਰ ਹਰਿਆਣੇ ਦੇ ਵਿੱਚ। ਓਵਰਆਲ ਪੰਜਾਬ ਵੇਖਣ ਨੂੰ ਬਹੁਤ ਮਨ ਕਰਦਾ, ਲੇਕਿਨ ਸਪੈਸ਼ਲੀ ਮੈਂ ਉੱਥੇ ਜਾਣਾ ਜਿੱਥੇ ਮੇਰੇ ਪੁਰਖੇ ਖੇਡਦੇ ਰਹੇ ਆ, ਮੱਝਾਂ ਚਰਾਉਂਦੇ ਰਹੇ ਆ।
ਤੁਸੀਂ ਪਾਕਿਸਤਾਨੀ ਪੰਜਾਬ ਤੋਂ ਇੱਕ ਸ਼ਖਸ ਨੇ zaibi hanjra, ਜਿਨ੍ਹਾਂ ਦੇ ਵੀਡੀਓ ਤੁਸੀਂ ਬਹੁਤ ਦੇਖੇ ਹੋਣਗੇ, ਉਹਨਾਂ ਦੇ ਬੜੇ ਹੀ ਰੰਗ ਬਰੰਗੇ ਚਾਦਰੇ ਦੇਖੇ ਹੋਣਗੇ, ਬਹੁਤ ਸੋਹਣੀ ਪੱਗ ਦੇਖੀ ਹੋਏਗੀ ਤੇ ਉਸ ਤੋਂ ਵੀ ਉੱਪਰ ਬਹੁਤ ਸੋਹਣੀ ਪੰਜਾਬੀ ਬੋਲਦੇ ਹੋਏ ਉਹ ਨਜ਼ਰ ਆਉਂਦੇ ਨੇ। zaibi hanjra ਸਾਡੇ ਨਾਲ pakistan ਤੋਂ ਜੁੜੇ ਹੋਏ ਨੇ ਤੇ ਅਸੀਂ ਭਾਰਤੀ ਪੰਜਾਬ ਤੋਂ ਉਹਨਾਂ ਨਾਲ ਜੁੜੇ ਹੋਏ ਹਾਂ। ਗੱਲਬਾਤ ਦਾ ਸਿਲਸਿਲਾ ਅੱਗੇ ਵਧਾਵਾਂਗੇ। ਜ਼ੇਬੀ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪੀਟੀਸੀ ਦੇ ਵਿੱਚ।
ਜੀ ਧੰਨਵਾਦ ਦਲੀਪ ਭਾਜੀ ਬਹੁਤ ਤੁਹਾਡਾ। ਸੋ ਮੇਰੇ ਲਈ ਮਾਣ ਵਾਲੀ ਗੱਲ ਹੈ, ਮੈਂ ਪੀਟੀਸੀ ਤੇ ਬਹਿ ਕੇ ਮੈਨੂੰ ਮੌਕਾ ਮਿਲਿਆ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਦਾ।
ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਨੇ ਬਹੁਤ ਸੋਹਣੇ ਚਾਦਰੇ ਪਾ ਕੇ, ਪੱਗ ਬੰਨ੍ਹ ਕੇ, ਬਹੁਤ ਸੋਹਣੀ ਪੰਜਾਬੀ ਬੋਲਦੇ ਤੇ ਬਹੁਤ ਚੰਗੀਆਂ ਚੰਗੀਆਂ ਗੱਲਾਂ ਕਰਦੇ ਹੋਏ ਸੁਣਿਆ ਹੈ। ਤੇ ਬਹੁਤ ਸਾਰੇ ਲੋਕਾਂ ਨੂੰ
ਹਾਂਜੀ,
Zaibi Hanjra ਹੋਰਾਂ ਦਾ ਬਸ ਇਹੀ ਰੂਪ ਪਤਾ ਹੋਏਗਾ ਕਿ ایہہ ਬੰਦਾ ਹੈ, ਇਹ ਪੰਜਾਬੀ, ਇੱਦਾਂ ਪੰਜਾਬੀ ਨੂੰ ਪਿਆਰ ਕਰਨ ਵਾਲਾ ਬੰਦਾ ਹੈ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਬੰਦਾ ਹੈ। ਪਰ ਅਸੀਂ ਕੋਸ਼ਿਸ਼ ਕਰਾਂਗੇ ਜ਼ੇਬੀ ਹੰਜਰਾ ਹੋਰਾਂ ਨੂੰ ਡੀਕੋਡ ਕਰਨ ਦੀ। ਡੀਕੋਡ ਦਾ ਮਤਲਬ ਕਿ ਉਹ ਗੱਲਾਂ ਜੋ ਬਹੁਤ ਸਾਰੇ ਲੋਕ ਜ਼ੇਬੀ ਹੋਰਾਂ ਬਾਰੇ ਨਹੀਂ ਜਾਣਦੇ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਇਸ ਗੱਲਬਾਤ ਦੇ ਵਿੱਚ।
ਜੀ ਜੀ।
ਤਾਂ ਜ਼ੇਬੀ ਸਾਹਿਬ, ਪਹਿਲਾਂ ਇਹ ਦੱਸੋ ਕਿ pakistan ਦੇ ਵਿੱਚ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕਿਹੜਾ ਪਿੰਡ ਹੈ ਤੇ ਕਿਵੇਂ ਤੁਸੀਂ ਪੰਜਾਬੀਅਤ ਨੂੰ ਪਿਆਰ ਕਰਦੇ ਹੋ? ਪਹਿਲਾਂ ਆਪਣੇ ਬਾਰੇ ਸ਼ੁਰੂ ਕਰਦੇ ਹਾਂ, ਪਿੰਡ ਤੋਂ ਸ਼ੁਰੂ ਕਰਦੇ ਹਾਂ। ਕਿਹੜਾ ਪਿੰਡ ਹੈ ਆਪਣਾ?
ਜੀ, ਪਿੰਡ ਮੇਰਾ ਜੀ ਚੱਕ ਨੰਬਰ 653/4, ਚਾਰ ਚੱਕ, ਤਹਿਸੀਲ ਜੜ੍ਹਾਂਵਾਲਾ, ਜ਼ਿਲ੍ਹਾ ਲਾਇਲਪੁਰ ਹੈ, ਜਿਹਨੂੰ ਫੈਸਲਾਬਾਦ ਕਿਹਾ ਜਾਂਦਾ। ਇਹ ਨਨਕਾਣਾ ਸਾਹਿਬ ਦੀ ਲਹਿੰਦੀ ਸਾਈਡ ਤੇ ਹੈ ਤੇ ਪਿੰਡ ਮੇਰਾ ਲਾਇਲਪੁਰ ਦੀ ਚੜ੍ਹਦੀ ਸਾਈਡ ਤੇ ਪਿੰਡ ਪੈਂਦਾ ਹੈ ਜੀ, 653/4, ਚਾਰ ਚੱਕ ਜੀ।
ਮੈਂ ਤੁਹਾਡੀ ਸੋਸ਼ਲ ਪ੍ਰੋਫਾਈਲ ਦੇਖ ਰਿਹਾ ਸੀ ਜ਼ੇਬੀ ਸਾਹਿਬ।
ਹਾਂਜੀ ਹਾਂਜੀ ਭਾਜੀ।
ਤੁਸੀਂ ਉਸ ਤੇ ਲਿਖਿਆ ਸੀ, ਮੈਂ ਨੋਟ ਵੀ ਕੀਤਾ ਇੱਥੇ ਆਪਣੇ, ਸਭ ਤੋਂ ਪਹਿਲਾਂ ਪੰਜਾਬੀ।
ਹਾਂਜੀ। ਹਾਂਜੀ, ਬਿਲਕੁਲ।
ਨਾ pakistan ਤੋਂ, ਨਾ ਹਿੰਦੁਸਤਾਨ ਤੋਂ, ਸਭ ਤੋਂ ਪਹਿਲਾਂ ਪੰਜਾਬੀ। ਇਹਨੂੰ ਥੋੜਾ ਐਲੈਬੋਰੇਟ ਕਰੋ।
ਜੀ, ਸਭ ਤੋਂ ਪਹਿਲਾਂ ਅਸੀਂ ਸਾਡੇ ਰੂਟਸ ਜਿਹੜੇ ਨੇ ਉਹ ਪੰਜਾਬ, ਪੰਜਾਬੀ ਅਤੇ ਹੜੱਪਾ ਸਿਵਲਾਈਜੇਸ਼ਨ ਨਾਲ ਮਿਲਦੇ ਨੇ ਜਾ ਕੇ ਸਾਡੇ ਪੰਜਾਬੀਆਂ ਦੇ। ਸਾਡਾ ਬੇਸਿਕ ਜਿਹੜਾ ਘਰ ਹੈ ਉਹ ਹੜੱਪਾ ਹੈ, ਮੋਹਿੰਜੋ ਦਾੜੋ ਹੈ, ਸਾਡੀ ਵਸੋਂ ਸੀ ਇਹ। ਤਾਂ ਅਸੀਂ ਅਗਰ ਤਰੀਖ ਨੂੰ ਵੀ ਅਗਰ ਸਾਲਾਂ 'ਚ ਗਿਣਤੀ ਕਰਕੇ ਵੀ ਉਹਦੀ ਵੇਖੀਏ ਤਾਂ ਅਸੀਂ ਪਿਛਲੇ 5000 ਸਾਲ ਤੋਂ ਜਾਂ 5500 ਸਾਲ ਤੋਂ ਅਸੀਂ ਪੰਜਾਬੀ ਹਾਂ। ਅਸੀਂ 1400 ਸਾਲ ਤੋਂ, ਅਗਰ ਮੈਂ ਧਰਮ ਦੀ ਗੱਲ ਕਰਾਂ ਤੇ 1400 ਸਾਲ ਤੋਂ ਅਸੀਂ ਮੁਸਲਮਾਨ ਹਾਂ। ਔਰ ਅਗਰ ਮੈਂ ਐਜ਼ ਅ ਪਾਕਿਸਤਾਨੀ ਗੱਲ ਕਰਾਂ ਤੇ ਮੈਂ ਪਿਛਲੇ ਕੋਈ 74, 73, 74 ਸਾਲ ਤੋਂ ਮੈਂ ਪਾਕਿਸਤਾਨੀ ਹਾਂ। ਸੋ ਸਭ ਤੋਂ ਪਹਿਲਾਂ ਕੀ ਹੋਏ? ਪੰਜਾਬੀ ਹੋਏ।
ਤੁਹਾਡੀ ਸਾਰੇ ਵੀਡੀਓਜ਼ ਦੇ ਵਿੱਚ ਜਿਹੜਾ ਬਹੁਤਾ ਹਿੱਸਾ ਹੁੰਦਾ ਉਹ ਪੰਜਾਬੀ ਤੇ ਪੰਜਾਬੀਅਤ ਨੂੰ ਡੈਡੀਕੇਟਡ ਹੁੰਦਾ ਹੈ। ਇਸ ਤਰ੍ਹਾਂ ਦਾ ਤੁਸੀਂ ਕਿਵੇਂ ਸੋਚਿਆ ਕਿ ਮੈਂ ਇਸ ਦੇ ਬਾਰੇ ਕੰਮ ਕਰਨਾ ਹੈ?
ਜੀ, ਇਹ ਨਾ ਜੀ ਸਾਡੇ ਇੱਥੇ ਲਹਿੰਦੇ ਪੰਜਾਬ ਦੇ ਵਿੱਚ ਨਾ ਤਾਂ ਕੋਈ ਗੌਰਮੈਂਟ ਵੱਲੋਂ ਪੰਜਾਬੀ ਮਾਂ ਬੋਲੀ ਲਈ ਜਾਂ ਪੰਜਾਬੀ ਕਲਚਰ ਲਈ ਕੋਈ ਮਤਲਬ ਕੰਮ ਕੀਤਾ ਜਾਂਦਾ, ਨਾ ਹੀ ਉਹ ਸਕੂਲਾਂ ਕਾਲਜਾਂ 'ਚ, ਨਾ ਹੀ ਸਰਕਾਰੀ ਦਫ਼ਤਰਾਂ 'ਚ, ਨਾ ਹੀ ਜੋ ਕੋਈ ਉਹਦਾ ਇੱਕ ਕਿਸੇ ਵੀ ਖਿੱਤੇ ਦੀ ਜਿਹੜੀ ਮਾਦਰੀ ਜ਼ੁਬਾਨ ਹੁੰਦੀ ਆ ਉਹਦਾ ਜਿਹੜਾ ਸਥਾਨ ਹੁੰਦਾ ਉਹ ਵੀ ਉਹਨੂੰ ਮਤਲਬ ਇੱਥੇ ਨਹੀਂ ਮਿਲਿਆ ਹੋਇਆ ਸੀ। ਸੋ ਬਾਕੀ ਜਿਹੜੇ ਸਾਡੇ ਤਿੰਨ ਸੂਬੇ ਸੀ ਉਹਨਾਂ ਦੇ ਵਿੱਚ ਉਹ ਲੋਕ ਪਸ਼ਤੂਨ ਦੋ ਖੜ੍ਹੇ ਨੇ, ਆਪਸ 'ਚ ਪਸ਼ਤੋ ਬੋਲ ਰਹੇ ਨੇ ਤਾਂ ਵੈਲ ਐਂਡ ਗੁੱਡ, ਓਕੇ ਆ, ਬੜੀ ਜ਼ਬਰਦਸਤ ਨੇ। ਬਲੋਚੀ ਦੋ ਖੜ੍ਹੇ, ਬਲੋਚੀ ਬੋਲ ਰਹੇ ਨੇ, ਵੈਲ ਐਂਡ ਗੁੱਡ, ਬਹੁਤ ਵਧੀਆ, ਚੰਗਾ। ਇਸੇ ਤਰ੍ਹਾਂ ਸਿੰਧੀ। ਅਗਰ ਪੰਜਾਬੀ ਦੋ ਖੜ੍ਹੇ ਆਪਸ 'ਚ ਪੰਜਾਬੀ ਬੋਲ ਰਹੇ ਨੇ ਤਾਂ ਉਹ ਇਹ ਜੀ ਕਿ ਜਾਹਲ ਏ, ਇਹ ਪੇਂਡੂ ਨੇ, ਇਹ ਮਤਲਬ ਕਿ ਇਹਨਾਂ ਨੂੰ ਗੱਲ ਕਰਨ ਦੀ ਤਮੀਜ਼ ਨਹੀਂ ਹੈ, ਇਹ ਪੇਂਡੂਆਂ ਤਰ੍ਹਾਂ ਬੋਲ ਰਹੇ ਨੇ। ਸੋ ਇੱਕ ਤਾਂ ਇਹ ਚੀਜ਼ ਸੀ ਜਿਹੜੀ ਕਿ ਵੇਖੀ ਦੀ ਸੀ ਤੇ ਬੁਰਾ ਲੱਗਦਾ ਸੀ ਕਿ ਯਾਰ ਅਗਰ pakistan 'ਚ ਰਹਿ ਕੇ ਦੂਜੇ ਸੂਬਿਆਂ ਵਾਲੇ ਆਪਣੀ ਮਾਂ ਬੋਲੀ ਬੋਲ ਰਹੇ ਨੇ ਤਾਂ ਕੋਈ ਮਸਲਾ ਨਹੀਂ ਆ ਰਿਹਾ, ਇੱਕ ਪੰਜਾਬੀ ਪੰਜਾਬੀ ਬੋਲ ਰਿਹਾ ਤੇ ਉਹਦੇ ਵਿੱਚ ਮਸਲਾ ਆ ਰਿਹਾ ਔਰ ਇਹਦੇ ਖਿਲਾਫ ਕੋਈ ਬੋਲ ਵੀ ਨਹੀਂ ਰਿਹਾ, ਨਾ ਕੋਈ ਨਿਊਜ਼ ਚੈਨਲ ਹੈ, ਨਾ ਕੋਈ ਮਤਲਬ I think ਕੋਈ ਪ੍ਰਿੰਟ ਮੀਡੀਆ ਦੇ وچ کوئی بول رہیا، نہ کوئی وڈی سلیبرٹی دے بارے گل کر رہی اے کہ نہیں بھائی، ساڈا ورثہ اے، ساڈی ماں بولی اے۔ جس طرح سندھی کلچر ڈے مناؤندے نیں اور اوہدے تے اوہناں دی پوری اپنا سندھ دی گورنمنٹ جیہڑی آ، اوہ اوہناں دی جنے سلیبرٹیز نیں اوہ سارے تاں اوہدے وچ پارٹیسپیٹ کردے نیں۔ لیکن ساڈے پنجابیاں دا نہ کوئی کلچر ڈے، نہ کوئی ساڈے کلچر نوں کوئی تھاں ملدی اے کتے۔ سو ایہناں چیزاں نوں ویکھ کے، سوچ کے تے کہیا وی ایہدے بارے بولن دی لوڑ اے۔ اج اسیں شروع کراں گے، اسیں اج بولنا شروع کراں گے، ہولی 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 لہر بنوگی، ਸਾਡੀਆਂ آؤن والیاں نسلاں وی بولن گیاں تے اک دن نوں اسیں اپنی منزل تے پہنچ جاں گے۔ اسیں اپنی ماں بولی نوں، کلچر نوں، اپنے وسیب نوں، اپنے سبھیاچار نوں اس دھرتی تے تھاں دواؤن جوگے ہو جاں گے۔
ਜ਼ੇਬੀ ਸਾਹਿਬ، ਜਿਵੇਂ ਤੁਸੀਂ اک پنڈ ਤੋਂ ਆਉਂਦੇ ਹੋ، پنڈ والا ਬੰਦਾ ਕਈ ਵਾਰ ਸੋਚਦਾ ਕਿ ਯਾਰ ਮੈਂ ਕਿੰਨੀ ਕੋਸ਼ਿਸ਼ ਕਰ ਲਾਂਗਾ, ਜਦ ਤੱਕ ਕਿ ਸਰਕਾਰੀ ਲੈਵਲ ਤੇ ਜਾਂ ਵੱਡੇ ਪੱਧਰ ਤੇ ਕੋਈ ਚੀਜ਼ ਨਹੀਂ ਸ਼ੁਰੂ ਹੁੰਦੀ ਤੇ ਮੇਰੀ ਕੋਸ਼ਿਸ਼ ਨਾਲ ਕੀ ਹੋ ਜਾਏਗਾ।
ہاں جی۔
ਪਰ ਤੁਸੀਂ ਪੰਜਾਬੀ ਨੂੰ ਕਾਇਮ ਰੱਖਣ ਲਈ, ਭਾਸ਼ਾ ਨੂੰ ਬਚਾਉਣ ਦੇ ਲਈ pakistan ਦੇ ਵਿੱਚ ਕਾਫੀ ਤੁਸੀਂ ਸੰਘਰਸ਼ ਵੀ ਕਰ ਰਹੇ ਹੋ ਤੇ ਅਲੱਗ-ਅਲੱਗ ਮੰਚਾਂ ਤੇ ਅਸੀਂ ਤੁਹਾਨੂੰ ਦੇਖਦੇ ਵੀ ਹਾਂ।
ਹਾਂਜੀ।
ਤੇ ਇਹਦੇ ਵਿੱਚ ਤੁਸੀਂ ਸੋਸ਼ਲ ਮੀਡੀਆ ਤੇ ਜਾਂ ਇੰਟਰਨੈਟ ਦੀ ਜਿਹੜਾ ਰੋਲ ਹੈ, ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਪਿੰਡ 'ਚ ਹੀ ਬੈਠ ਕੇ ਬਹੁਤ ਸਾਰੇ ਲੋਕਾਂ ਨਾਲ ਜੁੜਦੇ ਹੋ ਦੁਨੀਆ ਭਰ 'ਚ।
ہاں جی، ایہہ جیہڑا ਸੋਸ਼ਲ ਮੀਡੀਆ نا جی، ایہدے جے کتے سانوں کوئی نقصان نیں زندگی دے وچ، لیکن ایہدے فائدے زیادہ نیں۔ ਸੋਸ਼ਲ ਮੀਡੀਆ ਰਾਹੀਂ ਅਸੀਂ اپنا مدعا، اپنے مسئلے مسائل، اپنیاں ਖੁਸ਼ੀਆਂ، اپنیاں ਗੱਲਾਂ ਸਾਂਝੀਆਂ کر سکدے ہاں دنیا دے وچ کتے وی بیٹھے ہوئے لوکاں دے نال۔ اور اپنیاں جیہڑے ساڈے ایواناں دے وچ، پارلیمنٹ دے وچ ساڈے ممبرس بیٹھے ہوئے نیں، اوہ سانوں روز بروز سڑکاں تے نہیں ملدے، اوہ سانوں روز بروز ڈیریاں تے دفتراں چ نہیں ملدے۔ ਸੋ ਸੋਸ਼ਲ ਮੀਡੀਆ جیہڑا وے، ایہہ ساڈی گل اوہناں تک، اوہناں دے کناں تک وی پہنچاؤندا۔ تے ਸੋਸ਼ਲ ਮੀਡੀਆ دا بہت وڈا کردار اے ساڈے مدعیاں دے وچ، ساڈے مسئلیاں دے وچ، ساڈی ہر چیز دے وچ، سانجھ ودھاؤن دے وچ وی۔ اور دوجی ਸੋਸ਼ਲ ਮੀਡੀਆ دی جیہڑی ਸਾਂਝ ہے ساڈے وچ، اوہ ایہہ ہے کہ تسیں دیکھو کہ چڑھدے ਪੰਜਾਬ ਦੇ ਵਿੱਚ کنا لوکاں دا آؤن جان اور کنا تعلق اور کنا مطلب کہ پیار ਸੋਸ਼ਲ ਮੀਡੀਆ راہیں بنیا۔
جیہڑا تہاڈا ایہہ ਰੂਪ ਹੈ، ਲੋਕ ਸੋਸ਼ਲ ਮੀਡੀਆ ਤੇ ਇਹਨੂੰ ਪਸੰਦ ਕਰਦੇ ਆ، ਮਤਲਬ ਇੱਧਰਲੇ ਪੰਜਾਬ 'ਚ ਤਾਂ ਬਹੁਤ ਪਸੰਦ ਕੀਤਾ ਜਾਂਦਾ, ਤੁਹਾਡੀ ਬੋਲੀ, ਤੁਹਾਡਾ ਜਿਹੜਾ ਪਹਿਰਾਵਾ ਹੈ, ਉਹਨੂੰ ਬਹੁਤ ਪਸੰਦ ਕਰਦੇ ਆ।
ਹਾਂਜੀ।
ਇਹ ਇਸ ਨੂੰ ਤੁਸੀਂ ਕੌਨਸ਼ੀਅਸਲੀ ਚੁਣਿਆ ਕਿ ਨਹੀਂ ਮੈਂ ਇਸ ਤਰ੍ਹਾਂ ਦੇ ਉਹ 'ਚ ਰਹਿਣਾ, ਜਾਂ ਇਹ ਕਿਸੇ ਪਰਿਵਾਰ 'ਚੋਂ ਤੁਹਾਡੇ ਨਿਕਲ ਕੇ ਆਇਆ ਇਹ ਪੂਰਾ ਬਾਣਾ?
ایہہ جیہڑا بانا نا جی ساڈا، اسیں پچھوں حصار توں آں، ساڈا ضلع جیہڑا حصار سی تے تحصیل فتح آباد، پنڈ صدر علی۔
ਹਰਿਆਣੇ ਤੋਂ۔
ہریانے توں۔ ساڈے ہریانوی بابے جنے وی آ نا جی، اوتھوں جیہڑے ایدھر آئے ہوئے آ ہجرت اپنا اجاڑے دے ٹائم تے، تاں اوہ اس طرح دیاں پگاں بنھدے آ۔ میرا دادا، پڑدادا، ساڈے سارے اس طرح دی گول پگ بنھدے ہوندے سی، مطلب کندھ نہیں سی ڈھکدے، اپر سر ہی ڈھکدے سیگے۔ تاں ایہہ اک میرے دادا جی وی بنھدے ہوندے سی، دادے دا بھائی وی بنھدا سی، تاں مینوں چنگا ਲੱਗਦਾ سی۔ اک مطلب اک جیویں ہوندی نا تہاڈے اندر خون دے وچ ای اک چیز، تاں ایہہ مینوں سوہنی لگدی ہوندی سی پگ کہ یار میں وی بنھیا کراں۔ تاں فیر اوتھوں ایہہ شوق پے گیا۔ تے باقی جیہڑا چادرے دی گل آ، چادرا آپاں لاؤندے آں، اوہ اک تاں چلو ساڈا ماں بولی اک اوہ بولدا میں یا پنجابی لئی بولدا میں، دوسرا میں چادرے لاؤندا۔ سپیشلی چادرے لاؤن the reason میری ایہہ وے کہ ਸਾਡੇ لباس نوں ڈیگریڈ بہت کیتا گیا۔ درباناں دے پگاں تے رکھیا گیا اوہنوں، جداں ہوٹلاں دے باہر دروازے کھولن والے نیں، اوہناں دے سراں تے رکھیا گیا پگ نوں۔ اس توں وکھ جیہڑے چادرے سی، ریسنٹلی اسیں جھنگ جا کے آئے آں، اک ہوٹل دے وچ روٹی کھادی اسیں، گرچیت بائی وی نال سی، تے ہیر رانجھے دربار تے گئے تاں اوتھے جیہڑا گیٹ کھولن والا نوکر سی نا جی، اوہنوں اوہناں نے چادرا لوایا ہویا تے سر تے پگ بنھی ہوئی اوہدے۔ باقی جنے وی سیگے اوتھے ریسیپشن تے بیٹھے یا دوجے تیجے لوک، اوہ بڑے سوہنے پینٹ کوٹ پا کے تے اپنا اوتھے آرام نال بیٹھے ہوئے سیگے۔ سو میں زیادہ اس وجہ توں لاؤندا کہ ایہہ لوک دیکھن، لوکاں دے وچ چرچا دے وچ جاوے اور ایہنوں ساڈی یوتھ جیہڑی آ اڈاپٹ کرے اور ایہنوں چادرے نوں لاہوے اور ایہہ لوکاں دے وچ پھیلے۔ بالکل ایہدی جیہڑی آ مطلب۔
زیبی صاحب، اک ہور ਸਵਾਲ ایہدے نال ہی جڑیا ہویا ہے۔ جدوں جیہڑے تسیں چادرے لاہندے ہو، اوہناں تے کدے شیر بنیا ہوندا ہے، کدے مور بنیا ہوندا ہے، کدے بلد بنے ہوندے نیں۔ ایہہ تسیں سپیشل ڈیزائن کرواندے ہو یا ایہہ بنے بنائے آؤندے آ اودھر؟
نہیں جی، ایہہ بنے بنائے نہیں آؤندے، ایہہ میں آپ ڈیزائن کرواؤندا دس کے کہ مینوں ایس کلر دا چادرا چاہیدا۔ اور تہانوں اک بڑے مزے دی میں گل دس دیواں کہ ایہہ میں amritsar ਤੋਂ بنوائے نیں۔ بہت سارے جیاں نوں نہیں پتا وی کتھوں بندے نیں یا کتھوں آئے نیں۔ میں amritsar توں بنوائے نیں۔ ساڈے لہندے ਪੰਜਾਬ ਦੇ وچ اس طرح دی ڈیزائننگ یا کڑھائی جیہڑی آ اوہ ایتھے نہیں کردے، نہیں پتا۔ میں سو اوتھوں آرڈر کیتا، اوتھوں بنوائے اور اوتھوں لے کے آیا میں آپ۔
فیر کتے PTC تے آہ ਇੰਟਰਵਿਊ ਦੇਖ ਕੇ ਜ਼ੇਬੀ ਸਾਹਿਬ ਐਂ ਨਾ ਹੋਵੇ ਕਿ ایتھے دے منڈے amritsar دے اوہ کاریگر یا اس دکان ਤੇ پہنچ جان ਤੇ بھیڑ زیادہ لگ جاوے۔ تے چنگی گل وی ہے کیونکہ جیہڑا ਸਾਡਾ ਕਲਚਰ آ اوہ جنا ਸਪਰੈਡ ہوئے اوہ زیادہ اوہ رہندا ہے۔
ہاں جی۔
تے جدوں تسیں ਜ਼ੇਬੀ ਸਾਹਿਬ اس پورے بانے چ پہلی واری آؤنا شروع ہوئے، ہاں جی، تاں تہاڈے یاراں دوستاں نے، تہاڈے پورے سرکل نے ایہہ کہیا نہیں کہ یار ایہہ نواں کی سٹائل اپنا لیا، یا لوکاں نے welcome کیتا اس چیز دا؟
جیہڑے حساب نال تاں جی ساڈی ماں بولی نوں ایتھے پچھے کیتا جاندا نا، ساڈے لباس نوں پچھے کیتا گیا، تے جدوں میں نواں نواں ਪੰਜਾਬੀ وی بولن لگیا سی یا مطلب پنجابی لئی بولن لگیا سی، ویڈیوز پاؤن لگیا سی وی آہ ਸਾਡੇ مسئلے نیں ماں بولی نوں لے کے، تاں بہت ਸਾਰੇ لوکاں نے مینوں سکھی دا خطاب دے تا کہ توں سکھ ہو گیا، توں سکھاں دی بولی نوں پروموٹ کر رہیا۔ مطلب پتا نہیں سی ہے اوہناں نوں، ایہہ سمجھدے سی کہ ਸਾਡੀ ਜ਼ਬਾਨ اردو ہے اور جیہڑی پنجابی ہے ایہہ سیپریٹ ہے، صرف سکھاں دی ہوئی ہے، ਸਾਡੀ تاں اردو یا عربی ہے ساڈی۔
زبان نوں دھرم ਨਾਲ جوڑن دا جیہڑا اک موٹا موٹا اندازہ ہوندا لوکاں نوں کہ ایہہ فلانے فرقے دی فلانی زبان ہے۔
فلانے فرقے دی۔ سو اوہ جدوں بولی لئی بولنا شروع کیتا تاں اودوں وی لوکاں نے مینوں مطلب سکھاں نال جوڑیا کہ توں ਸਿੱਖ ਹੋ ਗਿਆ, ਕਈਆਂ ਨੇ ਕਿਹਾ, ਔਰ ਕਈਆਂ ਨੇ ਕਿਹਾ ਤੈਨੂੰ ਬਾਹਰ ਤੋਂ ਡਾਲਰ ਭੇਜਦੇ ਨੇ, ਤੂੰ اوہناں ਦੀ ਬੋਲੀ ਪ੍ਰਮੋਟ ਕਰ ਰਿਹਾ। ਫਿਰ ਜਦੋਂ ਮੈਂ ਚਾਦਰੇ ਲਾਉਣੇ ਸ਼ੁਰੂ ਕੀਤੇ, ਸੋ ਸਾਡੇ ਇੱਥੇ ਬਜ਼ੁਰਗ ਲਾਉਂਦੇ ਆ ਚਾਦਰੇ, ਇਹ ਨਹੀਂ ਕਿ ਨਹੀਂ ਲਾਉਂਦੇ, ਲੇਕਿਨ ਯੰਗ ਮੁੰਡਾ, ਯੂਥ ਵਿੱਚ ਤੁਹਾਨੂੰ ਕੋਈ ਬੰਦਾ ਜਿਹੜਾ ਨਜ਼ਰ ਨਹੀਂ ਆਏਗਾ ਜਿਹੜਾ ਚਾਦਰਾ ਲਾਉਂਦਾ ਪ੍ਰੋਪਰਲੀ, ਵਿਆਹਾਂ ਸ਼ਾਦੀਆਂ ਤੇ ਆਪਣੇ ਫੰਕਸ਼ਨ ਤੇ ਚਾਦਰਾ ਲਾ ਕੇ ਜਾਂਦਾ ਹੋਵੇ।
ਹਾਂ, ਉਹ ਸ਼ਰਮ ਮਹਿਸੂਸ ਕਰਦੇ ਆ ਕਿ ਇਹ ਪਤਾ ਨਹੀਂ ਲੋਕ ਹੱਸਣਗੇ ਸਾਡੇ ਤੇ।
ਬਿਲਕੁਲ ਜੀ, ਹਾਂ ਬਿਲਕੁਲ। ਤੇ ਬਜ਼ੁਰਗ ਬਾਬੇ ਜਿਹੜੇ ਨੇ ਉਹ ਫਿਰ ਉਹਨਾਂ ਦੀ ਆਦਤ ਆ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ ਉਹ ਆਪਣਾ ਚੜ੍ਹਦੇ ਪੰਜਾਬ ਤੋਂ ਹੈ, ਤਾਂ ਉਦੋਂ ਲੋਕ ਲਾਉਂਦੇ ਹੁੰਦੇ ਸੀ, ਉਦੋਂ ਇੱਕ ਟ੍ਰੈਂਡ ਕਹਿ ਲਓ ਜਾਂ ਉਦੋਂ ਸਾਡਾ ਇਹਨੂੰ ਪਿਆਰ ਕਰਦੇ ਸੀ ਲੋਕ, ਤਾਂ ਬਜ਼ੁਰਗ ਲਾਉਂਦੇ ਸੀ, ਯੂਥ ਵਿੱਚ ਕੋਈ ਨਹੀਂ ਸੀ। ਜਦੋਂ ਫਿਰ ਮੈਂ ਲਾਉਣਾ ਸ਼ੁਰੂ ਕੀਤਾ, ਮੈਂ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ ਔਰ ਨਾਰਮਲੀ ਵਿਆਹਾਂ ਤੇ ਜਾਣ ਲੱਗ ਗਿਆ ਇੱਦਾਂ ਲਾ ਕੇ ਚਾਦਰੇ, ਤਾਂ ਬੜੇ ਲੋਕਾਂ ਨੇ ਗੱਲ ਕੀਤੀ, ਯਾਰ ਤੂੰ ਕੀ ਮਤਲਬ ਬਣ ਗਿਆ? ਤੇ ਮੈਂ ਅੱਗੋਂ ਕਹਿਣਾ ਕਿ ਮੇਰੇ ਅੰਦਰ ਇੱਕ ਬੁੱਢੀ ਰੂਹ ਬੈਠੀ ਹੈ ਹੜੱਪੇ ਸਿਵਲਾਈਜੇਸ਼ਨ ਦੀ, ਤਾਂ ਉਹ ਮੈਨੂੰ ਕਹਿੰਦੀ ਹੈ ਕਿ ਤੂੰ ਆਹ ਚੀਜ਼ਾਂ ਵਰਤਿਆ ਕਰ। ਸੋ ਹੱਸ ਕੇ ਗੱਲ ਟਾਲ ਦੇਈ ਦੀ ਸੀ, ਲੇਕਿਨ ਲੋਕ ਟਾਉਂਟ ਬਹੁਤ ਕਰਦੇ ਹੁੰਦੇ ਸੀ। ਲੇਕਿਨ ਹੁਣ ਆ ਕੇ ਲੋਕਾਂ ਨੂੰ ਇਹ ਸਮਝ ਆਉਣੀ ਸ਼ੁਰੂ ਹੋ ਗਈ ਹੈ ਕਿ ਨਹੀਂ ਯਾਰ, ਮੁੰਡਾ ਜੋ ਕੰਮ ਕਰ ਰਿਹਾ ਵਧੀਆ ਕਰ ਰਿਹਾ, ਜੋ ਇਹ ਵਿਖਾ ਰਿਹਾ, ਜੋ ਪਾ ਰਿਹਾ।
ਤੇ ਹੁਣ ਕਾਪੀ ਵੀ ਹੋ ਰਿਹਾ ਤੁਹਾਡਾ ਲਿਬਾਸ, ਲੋਕੀ ਕਾਪੀ ਵੀ ਕਰ ਰਹੇ ਹੈ।
ਕਾਪੀ ਦਾ ਭਾਜੀ ਇੰਨਾ ਕੁ ਹੋ ਰਿਹਾ ਕਿ ਮੈਂ ਤੁਹਾਨੂੰ ਦੱਸ ਨਹੀਂ ਰਿਹਾ। ਔਰ ਸਗੋਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੇਰੇ ਪਾਉਣ ਨਾਲ ਅਗਰ 10 ਜੀ ਉਸ ਚੀਜ਼ ਨੂੰ ਅਡਾਪਟ ਕਰ ਰਿਹਾ, ਕਾਪੀ ਕਰ ਰਿਹਾ, ਬਣਵਾ ਕੇ ਪਾ ਰਿਹਾ ਜਾਂ ਚਾਦਰਾ ਲਾ ਰਿਹਾ, ਤਾਂ ਉਹ ਸਾਡੇ ਕਲਚਰ ਦੀ, ਸਾਡੇ ਲਿਬਾਸ ਦੀ ਪ੍ਰਮੋਸ਼ਨ ਹੈ। ਤਾਂ ਉਹ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕ ਲਾਉਂਦੇ। ਮੈਂ ਤੁਹਾਨੂੰ ਰੀਸੈਂਟਲੀ ਗੱਲ ਸੁਣਾਉਣਾ ਕਿ ਆਹ ਚਾਦਰ ਮੈਂ ਉੱਪਰ ਲੈ ਕੇ ਬੈਠਾ, ਇਹ ਵੀ ਮੈਂ ਕਸਟਮਾਈਜ਼ ਕਰਵਾਈ ਹੈ, ਠੀਕ ਹੈ, ਆਹ ਇੱਦਾਂ ਮੈਂ ਆਪਣੇ ਮਤਲਬ ਆਪ ਕਰਵਾਈ ਹੈ।
ਅੱਛਾ।
ਤੇ ਇਹ ਜਦੋਂ ਮੈਂ ਇਹ ਵੀ ਆਪਣੇ ਮਤਲਬ ਪੰਜਾਬ ਦੇ ਵਿੱਚ ਹੀ ਬਣਦੀਆਂ ਨੇ, ਹੱਥ ਨਾਲ ਬਣਾਉਂਦੇ ਨੇ, ਜਿਹੜੇ ਆਪਣੇ ਜੁਲਾਹੇ ਹੁੰਦੇ ਸੀ ਨਾ ਪਹਿਲੇ ਵਕਤਾਂ ਦੇ ਵਿੱਚ, ਖੱਡੀਆਂ ਤੇ ਬਣਾਉਂਦੇ ਹੁੰਦੇ ਸੀ ਦਰੀਆਂ।
ਜੀ ਜੀ।
ਸੋ ਇਹ ਵੀ ਸਾਡੇ ਇੱਕ ਤੁਸੀਂ ਕਹਿ ਲਓ ਕਿ ਕਲਚਰ ਦਾ ਹਿੱਸਾ। ਤਾਂ ਮੈਂ ਚਾਦਰਾਂ ਦੋ ਕਸਟਮਾਈਜ਼ ਕਰਵਾਈਆਂ, ਇੱਕ ਇਹ ਬਲੈਕ ਕਰਵਾਈ ਆ ਤੇ ਇੱਕ ਮੇਰੇ ਕੋਲ ਚਿੱਟੇ ਰੰਗ ਦੀ ਆ। ਜਦੋਂ ਮੈਂ ਚਾਦਰਾਂ ਲੈ ਕੇ ਵੀਡੀਓਜ਼ ਬਣਾਈਆਂ ਤਾਂ ਉੱਥੇ ਵੀ ਬਹੁਤ ਸਾਰੇ ਬੰਦਿਆਂ ਨੇ ਪੁੱਛਿਆ, ਯਾਰ ਚਾਦਰ ਲੈਣੀ ਕਿੱਥੋਂ, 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 ਇਹ ਉਹ। ਫਿਰ ਮੈਂ ਸਪੈਸ਼ਲੀ ਵੀਡੀਓ ਬਣਾਈ, ਇੱਕ ਵਲੌਗ ਬਣਾਇਆ, ਪਿੰਡ ਦਿਖਾਇਆ, ਬੰਦੇ ਦਾ ਨੰਬਰ ਪਾਇਆ, ਤੇ ਉਹ ਬੰਦਾ ਹੁਣ ਮੈਨੂੰ ਕਹਿ ਰਿਹਾ ਸੀ ਕਿ ਯਾਰ ਤੂੰ ਮੇਰਾ ਨੰਬਰ ਕਿਉਂ ਦੇ ਰਿਹਾ ਬਾਰ-ਬਾਰ ਲੋਕਾਂ ਨੂੰ, ਕਿਉਂ ਦੱਸ ਰਿਹਾ ਕਿ ਮੈਂ ਚਾਦਰਾਂ ਬਣਾਉਣਾ? ਮੈਨੂੰ ਕੈਨੇਡਾ ਤੋਂ, ਅਮਰੀਕਾ ਤੋਂ, pakistan ਤੋਂ ਮੈਨੂੰ ਫੋਨ ਆ ਰਹੇ ਨੇ, ਸਾਨੂੰ ਜ਼ੇਬੀ ਵਰਗੀ ਚਾਦਰ ਬਣਾ ਕੇ ਦੇ, ਜ਼ੇਬੀ ਵਰਗੀ।
ਹਾਂ,
ਮੈਂ ਕਿਹਾ ਯਾਰ ਤੂੰ ਬਣਾ।
ਤੁਸੀਂ ਕੰਮ ਵਧਾਤਾ ਉਹਨਾਂ ਦਾ, ਕੰਮ ਆਉਣ ਲੱਗ ਗਿਆ ਹੋਰ।
ਹਾਂ ਹਾਂ, ਕੰਮ ਉਹਦੇ ਕੋਲ ਮਾਸ਼ਾਅੱਲਾ ਬੜਾ ਉਹਦਾ ਸੈੱਟ ਹੋ ਗਿਆ। ਤੇ ਸੋ ਇਸ ਤਰ੍ਹਾਂ ਇਹ ਵੀ ਸਾਡੇ ਕਲਚਰ ਦਾ ਚਾਦਰ ਵੀ ਹਿੱਸਾ, ਚਾਦਰਾ ਵੀ ਹਿੱਸਾ, ਤੇ ਇਹਨੂੰ ਆਪਾਂ ਲੈ ਰਹੇ ਹਾਂ।
ਜ਼ੇਬੀ ਸਾਹਿਬ, ਜਦੋਂ ਮੈਂ ਤੁਹਾਡੇ ਵੀਡੀਓਜ਼ ਦੇਖ ਰਿਹਾ ਸੀਗਾ ਤੇ ਇਹ ਖੈਰ ਮੇਰੇ ਸਵਾਲ ਦਾ ਬਹੁਤ ਤੁਸੀਂ ਪਹਿਲਾਂ ਹੀ ਜਵਾਬ ਦੇਤਾ, ਬਟ ਫਿਰ ਵੀ ਇਹਨੂੰ ਐਲੈਬੋਰੇਟ ਕਰ ਦਵਾਂ ਮੈਂ ਕਿ ਜਦੋਂ ਤੁਸੀਂ ਬਲਦਾਂ ਦੇ ਪਿੱਛੇ ਜਾਂ ਅਦਰਵਾਈਜ਼ ਮੰਜੇ ਤੇ ਬੈਠੇ ਹੋ, ਹੁੱਕਾ ਨਾਲ ਰੱਖਿਆ ਹੁੰਦਾ ਤੁਸੀਂ।
ਜੀ। ਹਾਂਜੀ ਹਾਂਜੀ,
ਮੈਂ ਬੜਾ ਥੋੜਾ ਜਿਹਾ ਸੋਚਿਆ, ਪੰਜਾਬੀ ਕਲਚਰ 'ਚ ਹੁੱਕਾ ਮੈਂ ਬਹੁਤ ਘੱਟ ਦੇਖਿਆ। ਇਹ ਹੁੱਕਾ ਕਿਵੇਂ ਰੱਖਦੇ? ਜਾਂ ਤਾਂ ਸਟਾਈਲ ਲਈ ਰੱਖਦੇ ਹੋਣਗੇ ਜਾਂ ਤਾਂ ਫਿਰ ਕੋਈ ਗੱਲ ਹੋਣੀ ਹੈ। ਤੇ ਇਹ ਜਿਵੇਂ ਤੁਸੀਂ ਦੱਸਿਆ ਕਿ ਤੁਹਾਡਾ ਤੇ ਤੁਹਾਡੇ ਬਜ਼ੁਰਗਾਂ ਦਾ ਪਿਛੋਕੜ ਜਿਹੜਾ ਹੈਗਾ ਇੰਡੀਆ ਦੇ ਹਰਿਆਣੇ ਤੋਂ ਹੈ, ਮਤਲਬ ਵੀ ਹਿਸਾਰ ਤੋਂ ਹੈ, ਤਾਂ ਇਹ ਹੁੱਕਾ ਵੀ ਉੱਥੋਂ ਹੀ ਅਡਾਪਟ ਕੀਤਾ ਹੈ?
ਹਰਿਆਣੇ ਤੋਂ, ਹਿਸਾਰ ਤੋਂ।
ایہہ ہریانے چ وی تہانوں پتہ حقہ لوک پیندے آ اوس سائیڈ تے۔
بالکل۔
تے اوس توں وکھ بھا جی ساڈے ایدھر وی ساڈی فیملی ساری حقہ پیندی سی، ایون کہ میری دادی وی، ہن میری بےبے آ، ماتا میری، اوہ وی پیندی آ حقہ، تے میرے باپو، باپ میرا، اوہ وی پیندے سیگے۔ سو ساڈے فیملی چ وی آ، ساڈی برادری ساری پیندی آ۔ اور اس توں وکھ جتھے اسیں آ کے بیٹھے آں نا جی، ایتھے اپنا راوی دے کنڈھے، ضلع لائلپور، تحصیل جڑانوالہ۔ سو ساڈا ایہہ اک واحد ਪਿੰਡ ہے جیہڑا اجاڑے دے ٹائم تے اودھروں اٹھ کے آ کے ایتھے بیٹھا ہویا۔ باقی ساڈے ارد گرد جنی بیلٹ ہے پوری راوی دی، ایہہ سارے جٹکے آ، جیہنوں آپاں جنگلی کہندے آں سدھے لفظاں دے وچ۔ جٹکے بھرا نیں ساڈے، جیہڑے پہلاں ہی ایتھوں دے وسنیک سی، جنہاں دا ایکسنٹ پنجابی دا تھوڑا جیہا چینج آ اپنے توں۔ تاں اوس کلچر اوہناں دے، مطلب جیہڑے پہلاں ایتھے بیٹھے سی، اوہناں دے وچ حقہ وی بہت عام سی۔ اک اسیں ہریانے توں آؤندے سی، اسیں وی پیندے سی، اگوں سانوں ٹکر وی اوداں دے گئے جنہاں دے وچ آ کے اسیں بیٹھے۔ سو اس طرح چار چفیرے حقے والا کم، اور حقے دی بڑی مانتا ساڈے ایتھے وی، جیہدے ڈیرے تے چنگا حقہ نہیں پیا، بندے اوہنوں بندہ نہیں گندے۔ حقے دی جیہڑی اوہ نڑی ہوندی اے نا جی، پیپ ہوندا جیہدے نال آپاں چھکدے آں، اوہنوں نڑی کہندے آ تے اوہدے سینٹر والے حصے نوں کہندے آ ڈٹا۔ تے اگر اسیں کسے بندے the example we دینی ہووے نا کہ بندہ بہت گھینٹ آ، بہت چنگا، تے ساڈے ایدھر راوی تے کہندے آ کہ بندہ نڑی ڈٹے والا، یعنی کہ بندہ بہت گھینٹ بندہ۔ سو حقے ایتھے ڈیریاں دا شنگار تسیں کہہ سکدے او، ایتھے چلدے آ بہت۔ پنجابی ساڈے ایدھر دے راوی the culture آ حقہ جی۔
تے ہریانے دا جیہڑا حصار چ تہاڈا پنڈ سی، جدوں ونڈ توں پہلاں تسیں اودھر نہیں گئے سی، تہاڈے بزرگ، ایدھر رابطہ ہوندا اے کسے طرح نال، جو پرانے ایتھے رہندے ہون، کوئی ہے کوئی رابطہ؟
ہاں جی۔ جی جی، میرا نا رابطہ ہویا سی، اک منڈا اپنا دوست اے بلجندر، تے اوہنے کروایا سیگا میرا رابطہ میرے پنڈ دے وچ۔ اوتھے جا کے بلکہ باقاعدہ اوہناں نے ویڈیو وی بنائیاں اوتھوں دیاں، میرے ਪਿੰਡ دیاں۔ اور اس توں بعد اوہناں نے اوتھے اک بزرگ سی، اوہناں دے نال وی اوہناں نے گلبات سانجھی کیتی۔ اور اوہ جیہڑے بزرگ سن، اوہ اوس سمیں جدوں 47 دی ونڈ ہوئی آ، کوئی 3 کو 4 سال دے سیگے، تے اوہ فیر دسدے آ کہ ایتھے فلانے دا گھر سی، ایتھے فلانے دا گھر سی، یعنی کہ اوہ میری فیملی بارے دسدے آ۔ ایتھے اہلی صدر پنڈ سیگا، ایہہ چار پنج ਪਿੰਡ لین دے وچ ساڈے ہی سیگے۔ ایتھے اہلی صدر، موسے کی اہلی، چگے کی اہلی، اس طرح نکھاٹیا، اس طرح پنڈ سی۔ تاں اوہ فیر بابا جی دسدے آ کہ جانی ہنجرا اک ایتھے آیا سی، جانی مسلمان، اوہ جانی ساڈا دادا سی۔ تاں اوہ اپنا کوئی سامان لین گیا سی ونڈ توں بعد، تے میں اپنا پنڈ دیکھیا، اوہ پنڈ دے لوک دیکھے، تاں مینوں بہت خوشی ہوئی، بڑا چاء چڑھیا۔ ہن اک آخری، جے تسیں کہہ لو کہ بندے دی خواہشاں جیہڑیاں ہوندیاں نیں، اوہناں وچوں میری اک خواہش ہے کہ میں اک واری ਜਾ ਕੇ آؤنا اپنے ਪਿੰਡ اہلی صدر ہریانے دے وچ۔ اوور آل پنجاب ویکھن نوں بہت من کردا، لیکن سپیشلی میں اوتھے جانا جتھے میرے پرکھے کھیڈدے رہے آ، مجھاں چراؤندے رہے آ، جیہڑے اوتھے بہندے رہے آ بوہڑاں تھلے۔ بالکل جی۔
اک جیہڑا تسیں اک گل بڑی خاص کہی کہ لوک پنجابی نوں بہتا ڈیگریڈ کر کے سمجھدے آ کہ یار لوکاں سامنے ہائی فائی لینگویج نہیں ہے، ਅੰਗਰੇਜ਼ੀ 'ਚ ہی گل ਕਰਨੀ ਹੈ ਜਾਂ ਉਰਦੂ 'ਚ ਗੱਲ ਕਰਨੀ ਹੈ ਜਾਂ ਹਿੰਦੀ 'ਚ ਗੱਲ ਕਰਨੀ ਹੈ।
ہاں جی۔
ਪਰ ਨੱਚਦੇ ਉਹ ਪੰਜਾਬੀ ਗਾਣਿਆਂ ਤੇ ਹੀ ਹੈ। ਜਦੋਂ ਪੰਜਾਬੀ ਗਾਣਾ ਵੱਜਦਾ ਤੇ ਫਿਰ ਥਿਰਕਣ ਉਸ ਤੇ ਹੀ ਲੱਗ ਜਾਂਦੇ। ਉਹ ਕਦੇ ਗੱਲ ਹੋਈ ਕਿ ਬਈ ਇੰਜੋਇਮੈਂਟ ਤੁਸੀਂ ਪੰਜਾਬੀ ਗਾਣਿਆਂ ਦੀ ਕਰਦੇ, ਜ਼ਬਾਨ ਨਹੀਂ ਬੋਲਣਾ ਚਾਹੁੰਦੇ?
ਇਸ ਗੱਲ ਦੀ ਨਿਖੇਧੀ ਮੈਂ ਬਹੁਤ ਵਾਰ ਕੀਤੀ ਆ ਕਿ ਤੁਸੀਂ ਜਦੋਂ ਤੁਹਾਡਾ ਕੋਈ ਫੰਕਸ਼ਨ ਹੁੰਦਾ ਜਾਂ ਕੋਈ ਵੀ ਤੁਸੀਂ ਗੱਡੀ ਚਲਾ ਰਹੇ ਹੋ, ਯਾਨੀ ਕਿ ਡਰਾਈਵਿੰਗ ਕਰ ਰਹੇ ਹੋ, ਕੁੜੀ ਆ ਜਾਂ ਮੁੰਡਾ ਜਾਂ ਬਜ਼ੁਰਗ ਆ, ਤੇ ਗਾਣੇ ਪੰਜਾਬੀ ਚੱਲ ਰਹੇ ਨੇ। ایتھے ਐਲੀਟ ਕਲਾਸ ਜਿਨ੍ਹਾਂ ਦਾ جیہڑی جداں lahore ਦੇ ਵਿੱਚ DHA, model town ਵਗੈਰਾ, ਉੱਥੇ ਜਿਹੜੇ ਅਮੀਰ ਲੋਕ ਰਹਿੰਦੇ ਆ, ਉਹਨਾਂ ਨਾਲ ਪੰਜਾਬੀ ਨਾਲ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਆ। ਚਾਹੇ ਉਹ ਪੰਜਾਬੀ ਹੀ ਨੇ, ਜੱਟ ਨੇ, ਉਹ ਗੁੱਜਰ ਨੇ, ਉਹ ਰਾਜਪੂਤ ਨੇ, ਇਸ ਧਰਤੀ ਦੇ ਜੰਮੇ ਹੋਏ ਨੇ, ਲੇਕਿਨ ਉਹਨਾਂ ਦਾ ਪੰਜਾਬੀ ਨਾਲ ਦੂਰ ਦੂਰ ਤੱਕ ਲਿੰਕ ਨਹੀਂ। ਲੇਕਿਨ ਜਦੋਂ ਕਿਤੇ ਉਹਨਾਂ ਦਾ ਫੰਕਸ਼ਨ ਹੁੰਦਾ, ਉਹ ਵੀ ਪੰਜਾਬੀ ਗਾਣਿਆਂ ਤੇ ਹੀ ਆਪਣਾ ਨੱਚਦੇ ਆ। ਤਾਂ ਇਹਦੀ ਗੱਲ ਇਹ ਆ ਕਿ
ਤੁਹਾਡੇ ਕ੍ਰਿਕਟਰ ਨੱਚ ਰਹੇ ਹੁੰਦੇ ਆ, pakistan ਦੇ ਕ੍ਰਿਕਟਰ ਨੱਚ ਰਹੇ ਹੁੰਦੇ ਆ ਬਹੁਤ ਸਾਰੇ।
ਹਾਂ, ਕਿਉਂਕਿ ਉਹਦੇ ਵਿੱਚ ਵੀ ਜ਼ਿਆਦਾ ਪੰਜਾਬੀ ਆ। ਸੋ ਇਹਦੀ ਵਜ੍ਹਾ ਇਹ ਵੇ ਕਿ ਇਹ ਅੰਦਰ ਜਿਹੜਾ DNA ਹੈ ਨਾ ਭਾਜੀ, ਜਿਹੜਾ ਖੂਨ ਆ, ਉਹ ਤਾਂ ਪੰਜਾਬੀ ਆ ਨਾ, ਔਰ ਉਹ ਇਸ ਥਾਪ ਤੇ ਆਪਣੇ ਆਪ ਪੱਬ ਚੁਕਾਉਂਦਾ। ਤੇ ਇਹ ਚਾਹੇ ਉੱਤੋਂ ਉੱਤੋਂ ਆਪਣੇ ਆਪ ਨੂੰ ਪਾਲਿਸ਼ ਕਰਕੇ ਜਾਂ ਆਪਣੇ ਮੂੰਹੋਂ ਪੰਜਾਬੀ ਨਾ ਬੋਲਣ, ਲੇਕਿਨ ਜਿਹੜੇ ਅੰਦਰ ਰਗਾਂ ਦੇ ਵਿੱਚ ਖੂਨ ਵਗ ਰਿਹਾ ਨਾ, ਉਹ ਹੜੱਪੇ ਦਾ, ਉਹ ਪੰਜਾਬ ਦਾ, ਉਹ ਇਸ ਮਿੱਟੀ ਦਾ। ਤੇ ਉਹ ਇਹਨਾਂ ਨੂੰ ਪੰਜਾਬੀ ਦਾ ਜਦੋਂ ਕੋਈ ਬੋਲ ਜਾਂ ਕੋਈ ਹੇਕ ਲੱਗਦੀ, ਸੁਰ ਲੱਗਦਾ ਨਾ, ਤੇ ਉਹ ਆਪਣੇ ਆਪ ਹੀ ਪੱਬ ਚੁਕਾਉਂਦਾ ਇਹਨਾਂ ਲੋਕਾਂ ਦਾ। ਲੇਕਿਨ ਨਿਖੇਧੀ ਬੜੀ ਕਰੀਦੀ ਆ ਸਾਰਿਆਂ ਦੀ ਕਿ ਯਾਰ ਤੁਸੀਂ ਬੋਲਦੇ ਨਹੀਂ ਹੋ, ਨੱਚਦੇ ਇਹਦੇ ਤੇ ਹੋ, ਤੇ ਕੁਝ ਸ਼ਰਮ ਕਰਕੇ ਬੋਲਿਆ ਵੀ ਕਰੋ।
zaibi hanjra ਇਸ ਤੋਂ ਇਲਾਵਾ ਹੋਰ ਕੀ ਕੀ ਕਰਦੇ ਨੇ?
ਇਸ ਤੋਂ ਇਲਾਵਾ ਜੀ
ਕੰਮ ਕਰਦੇ ਨੇ, ਕੋਈ ਬਿਜ਼ਨਸ ਕਰਦੇ ਨੇ ਜਾਂ ਖੇਤੀਬਾੜੀ ਕਰਦੇ ਨੇ?
ਮੇਰਾ ਕੰਮ ਪਿਓ ਦਾਦੇ ਵਾਲਾ ਹੀ ਜੀ, ਜ਼ਿਮੀਂਦਾਰਾ, ਖੇਤੀਬਾੜੀ। ਕਿਸਾਨਾਂ ਦੇ ਪੁੱਤਰ ਤੇ ਅੱਗੇ ਸਾਨੂੰ ਵਿਰਸੇ 'ਚ ਵੀ ਕਿਸਾਨੀ ਲੱਭੀ ਹੈ ਤੇ ਖੇਤੀ ਕਰਦੇ ਆ ਮਾਸ਼ਾਅੱਲਾ। ਹੁਣ ਆਹ ਪੋਹ ਚੱਲਦਾ ਪਿਆ ਤੇ ਕਮਾਦ ਹੁਣ ਛਿਲਦੇ ਪਏ ਆ ਤੇ ਨਾਲ ਨਾਲ ਕਣਕ ਕੱਟਦੇ ਪਏ ਆ। ਤੇ ਹੁਣ ਕਣਕਾਂ ਵੈਸੇ ਲੇਟ ਹੋ ਗਈਆਂ ਨੇ ਤੇ ਹੁਣ ਬੰਦ ਕਰਤੀ ਫਿਲਹਾਲ ਇੱਕ ਵਾਰੀ। ਤੇ ਜ਼ਿਮੀਂਦਾਰਾ ਹੀ ਆਪਣਾ ਕੰਮ ਹੈ। ਉਸ ਤੋਂ ਵੱਖ ਜਿਹੜੀ ਹੈ ਮਾਂ ਬੋਲੀ ਦੀ ਸੇਵਾ ਹੈ, ਟੁੱਟੀ ਫੁੱਟੀ ਜਿਵੇਂ ਦੀ ਵੀ ਆਪਣੇ ਅੱਖਰਾਂ ਨਾਲ, ਆਪਣੇ ਦਿਮਾਗ ਨਾਲ, ਆਪਣੀ ਸੂਝ ਬੂਝ ਨਾਲ, ਅਕਲ ਨਾਲ ਬੋਲ ਲਈਦਾ ਮਾਂ ਬੋਲੀ ਲਈ। ਮਾਂ ਬੋਲੀ ਤਾਂ ਹੋਰ ਵੀ ਲੋਕ ਬੋਲਦੇ ਹੋਣਗੇ, ਪਰ ਮੈਨੂੰ ਲੱਗਦਾ ਕਿ ਮਾਂ ਬੋਲੀ ਲਈ ਬੋਲਣਾ ਬਹੁਤ ਵੱਡੀ ਗੱਲ ਹੈ। ਤੇ ਉਹ ਫਿਰ ਮੈਂ ਥੋੜ੍ਹਾ ਥੋੜ੍ਹਾ ਨਾਲ ਨਾਲ ਆਪਣੇ ਕੰਮ ਦੇ ਵੀ ਕਰਦਾ ਰਹਿੰਦਾ।
ਤੇ ਜ਼ੇਬੀ ਸਾਹਿਬ ਵਿਆਹੇ ਹੋਏ ਨੇ ਕਿ ਹਜੇ ਕੁਆਰੇ ਨੇ?
ਨਹੀਂ ਨਹੀਂ ਜੀ, ਮੇਰੀ ਸ਼ਾਦੀ ਹੋਈ ਹੋਈ ਹੈ, ਪਿਛਲੇ ਸਾਲ ਹੀ ਮੇਰੀ ਸ਼ਾਦੀ ਹੋਈ ਹੈ ਤੇ ਮਾਸ਼ਾਅੱਲਾ ਵਾਈਫ ਮੇਰੇ ਨਾਲ ਹੈ ਤਾਂ ਬਹੁਤ ਵਧੀਆ ਲਾਈਫ ਚੱਲ ਰਹੀ ਹੈ।
ਤੁਸੀਂ ਸਿੱਧੂ ਮੂਸੇਵਾਲੇ ਦਾ ਜ਼ਿਕਰ ਕੀਤਾ, ਬੜੀ ਅਨਫੋਰਚੂਨੇਟ ਗੱਲ ਹੋਈ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਉਹ ਇੱਕ ਅਲੱਗ ਮਸਲਾ ਹੋਇਆ ਤੇ ਬਹੁਤ ਵੱਡਾ ਧੱਕਾ ਪਹੁੰਚਿਆ ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ। ਤੇ ਜਿਹੜੇ ਤੁਸੀਂ ਸਿੱਧੂ ਮੂਸੇਵਾਲੇ ਦੇ ਫੈਨ ਦੱਸਦੇ ਹੋ, ਬੱਚੇ ਤੋਂ ਲੈ ਕੇ ਵੱਡਿਆਂ ਤੱਕ ਉਹਦੇ ਫੈਨ ਸੀਗੇ, ਉਹ ਜਦੋਂ ਇਹ ਘਟਨਾ ਹੋਈ ਸਿੱਧੂ ਮੂਸੇਵਾਲੇ ਬਾਰੇ ਤੁਹਾਨੂੰ ਲੋਕਾਂ ਨੂੰ ਪਤਾ ਲੱਗਿਆ ਤੇ ਉਹ ਕਿਸ ਤਰ੍ਹਾਂ ਦਾ ਰਿਐਕਸ਼ਨ ਸੀ ਸਾਰਿਆਂ ਦਾ ਸਣੇ ਤੁਹਾਡੇ?
ਹਾਂਜੀ, ਬਿਲਕੁਲ।
ਯਕੀਨ ਈ ਨਹੀਂ ਸੀ ਆਉਂਦਾ ਭਾਜੀ। ਮੈਨੂੰ ਫੋਨ ਆਇਆ اپਣੇ ਚੰਡੀਗੜ੍ਹ ਤੋਂ, ਚੜ੍ਹਦੇ ਪੰਜਾਬ ਤੋਂ ਮੁੰਡੇ ਨੇ ਫੋਨ ਕੀਤਾ ਤੇ ਮੈਨੂੰ ਕਹਿੰਦਾ, ਯਾਰ ਸਿੱਧੂ ਕਤਲ ਹੋ ਗਿਆ। ਮੈਂ ਤੇ ਉਹਨੂੰ ਕਿਹਾ, ਮੈਂ ਕਿਹਾ, ਯਾਰ ਜਾਂਦੀ ਕਰ, ਐਵੇਂ ਕੂੜ ਮਾਰੀ ਜਾਂਦਾ, ਸਿੱਧੂ ਕਿੱਧਰੋਂ ਕਤਲ ਹੋ ਗਿਆ। ਤੇ ਮੈਂ ਕਿਹਾ ਹੁਣ ਤਾਂ ਲਾਸਟ ਰਾਈਡ ਗਾਣਾ ਉਹਦਾ ਆਇਆ ਅਗਲੇ ਦਿਨ ਤੇ ਉਹ ਠੀਕ ਠਾਕ ਸੀ, ਕੋਈ ਇੱਦਾਂ ਦਾ ਮਸਲਾ ਵੀ ਕੋਈ ਖਬਰ ਅਖਬਾਰ ਦੇ ਵਿੱਚ ਵੀ ਨਹੀਂ ਸੁਣੀ। ਸੋ ਰਿਐਕਸ਼ਨ, ਯਕੀਨ ਕਰੋ ਕਿ ਇੱਕ ਵਾਰੀ ਜਿਵੇਂ ਕਹਿੰਦੇ ਨੇ ਨਾ, ਜਦੋਂ ਪਤਾ ਲੱਗਿਆ, ਫੋਟੋ ਵੇਖੀ, ਉਦੋਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਦੋਂ ਜਿੱਦਾਂ ਬੰਦਾ ਖੜ੍ਹਾ ਖੜ੍ਹਾ ਐ ਮਤਲਬ ਸਖਤਾ ਜਿਹਾ ਨਹੀਂ ਹੋ ਜਾਂਦਾ, ਇਸੇ ਤਰ੍ਹਾਂ ਦਾ। ਔਰ ਕਿੰਨੇ ਟਾਈਮ ਤੱਕ ਸਿੱਧੂ ਦੀਆਂ ਤਕਰੀਬਨ ਮੈਂ ਕਹਿੰਦਾ ਕਿ ਮਹੀਨਾ 2 ਮਹੀਨੇ ਤੱਕ ਗੱਲਾਂ ਤਾਂ ਹੁਣ ਵੀ ਹੁੰਦੀਆਂ ਨੇ, ਲੇਕਿਨ ਉਦੋਂ ਜਦੋਂ ਉਹਨਾਂ ਦੀ ਡੈਥ ਹੋਈ ਆ, ਚੁੱਲ੍ਹਿਆਂ ਤੇ ਗੱਲਾਂ ਹੁੰਦੀਆਂ ਰਹੀਆਂ। ਤੇ ਜਿਸ ਬੰਦੇ ਦੀਆਂ ਗੱਲਾਂ ਚੁੱਲ੍ਹਿਆਂ ਤੇ ਹੁੰਦੀਆਂ ਨਾ, ਹਿਸਾਬ ਲਾ ਲਓ ਕਿ ਉਹਦਾ ਕਿੱਡਾ ਕੁ ਰੁਤਬਾ ਹੋਊਗਾ। ਤੇ ਅੱਜ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਇੱਕ ਆਪਾਂ ਬੱਚਿਆਂ ਵਾਸਤੇ ਆ ਟਾਫੀਆਂ ਟੂਫੀਆਂ ਆਉਂਦੀਆਂ ਜਿਹੜੀਆਂ ਖਾਣ ਨੂੰ ਮਿੱਠੀਆਂ, ਤਾਂ ਉਹ ਸਿੱਧੂ ਦੇ ਨਾਂ ਤੇ ਇੱਕ ਟਾਫੀ ਨਿਕਲਦੀ ਆ, ਉਹਨੂੰ ਕਹਿੰਦੇ ਸਿੱਧੂ ਮੂਸੇ ਵਾਲਾ। ਸਿੱਧੂ ਮੱਛੀ ਦਾ ਕੁਛ ਨਾਂ ਪਤਾ ਨਹੀਂ ਹੋਰ ਅੱਗੇ ਕੁਛ ਕਰਕੇ ਹੈਗਾ, ਤੇ ਉੱਤੇ ਸਿੱਧੂ ਦੀ ਫੋਟੋ ਵੀ ਲੱਗੀ ਹੋਈ ਆ। ਤਾਂ ਬਹੁਤ ਲੋਕ ਇੱਧਰ ਪਿਆਰ ਕਰਦੇ।
ਟੌਫੀ ਦੇ ਉੱਪਰ?
ਟੌਫੀ ਦੇ ਉੱਪਰ, ਬਿਲਕੁਲ। ਆਹ ਖਾਣ ਵਾਲੀ ਟਾਫੀ ਜਿਹੜੀ ਹੁੰਦੀ ਆ ਬੱਚਿਆਂ ਦੇ, ਤੇ ਸਿੱਧੂ ਮੂਸੇ ਵਾਲਾ ਟਾਫੀ ਮਤਲਬ ਉਹਦਾ ਨਾਂ ਆ। ਤੇ ਇਸੇ ਤਰ੍ਹਾਂ ਮੋਟਰਸਾਈਕਲਾਂ ਦੇ ਪਿੱਛੇ ਤਸਵੀਰਾਂ ਉਹਦੀਆਂ ਔਰ ਗੱਡੀਆਂ ਦੇ ਪਿੱਛੇ ਤਸਵੀਰਾਂ ਉਹਦੀਆਂ, ਬੈਨਰ ਸੜਕਾਂ ਤੇ ਲੱਗੇ ਹੋਏ ਆ। ਔਰ ਅੱਜ ਵੀ ਸਾਡੇ ਕੋਲ ਸਰਦਾਰ ਕੋਈ ਪੱਗ ਬੱਧੀ ਵਾਲਾ ਬੰਦਾ ਆਉਂਦਾ ਨਾ, ਚਾਹੇ ਉਹ ਉੱਧਰੋਂ ਆਉਂਦਾ ਕੈਨੇਡਾ ਅਮਰੀਕਾ ਵੱਲੋਂ ਜਾਂ ਇੱਧਰੋਂ ਚੜ੍ਹਦੇ ਪੰਜਾਬ ਤੋਂ, ਤੇ ਸਿਰ ਤੇ ਪੱਗ ਹੋਵੇ ਤੇ ਇੱਕ ਤਾਂ ਪੱਗ ਵਾਲੇ ਬੰਦੇ ਨੂੰ ਦੂਰੋਂ ਵੇਖ ਕੇ ਵੀ ਸਲੂਟ ਕਰਦੇ ਆ, ਸਰਦਾਰ ਜੀ ਆਏ ਆ। ਤੇ ਦੂਜਾ ਅੱਖਰ ਮੂੰਹ ਚੋਂ ਇਹੀ ਨਿਕਲਦਾ, ਸਿਆਣਾ ਹੋਵੇ ਜਾਂ ਬੱਚਾ ਹੋਵੇ, ਸਿੱਧੂ ਮੂਸੇ ਵਾਲੇ ਦਾ, ਸਿੱਧੂ ਮੂਸੇ ਵਾਲੇ ਦਾ ਪਿੰਡ ਦਾ, ਤੂੰ ਉਹਦਾ ਭਰਾ ਆ, ਤੂੰ ਉਹਦਾ ਕੀ ਲੱਗਦਾ ਆ? ਮਤਲਬ ਪੱਗ ਵੇਖ ਕੇ ਕਿ ਉਹਦੀ ਪੱਗ ਨਾਲ ਕੰਪੈਰੀਜ਼ਨ ਕਰਦੇ ਆ। ਅਗਰ ਵੈਸੇ ਕੋਈ ਆਉਂਦਾ ਪੱਗ ਤੋਂ ਬਿਨਾਂ ਤਾਂ ਉਹਦੇ ਨਾਲ ਇੱਦਾਂ ਦਾ ਮਤਲਬ ਕਿ ਇੰਨੀ ਐਕਸਾਈਟਮੈਂਟ ਜਾਂ ਇੰਨਾ ਉਹ ਨਹੀਂ ਹੁੰਦਾ, ਲੇਕਿਨ ਪਿਆਰ ਉਹਨਾਂ ਨੂੰ ਵੀ ਕਰਦੇ, ਪਰ ਉਹਨਾਂ ਨੂੰ ਦੱਸਣਾ ਪੈਂਦਾ ਕਿ ਅਸੀਂ ਬਾਹਰੋਂ ਆਏ ਹੋਏ ਹਾਂ।
ਤੁਸੀਂ PTC ਨੂੰ ਇੱਕ ਵਾਰ ਆਪਣੀ ਗੱਲਬਾਤ ਤੋਂ ਪਹਿਲਾਂ ਦੱਸ ਰਹੇ ਸੀ ਕਿ PTC ਤੁਸੀਂ ਕਿਵੇਂ ਉੱਥੇ, ਤੁਹਾਡੇ ਵਾਲੇ ਪਾਸੇ PTC ਕਿਵੇਂ ਚੱਲਦਾ ਹੈ, ਤੁਸੀਂ ਕਨੈਕਸ਼ਨ ਕਿਵੇਂ ਮਿਲਦਾ ਤੁਹਾਨੂੰ, ਤੁਸੀਂ ਦੱਸ ਰਹੇ ਸੀ ਇੱਕ ਵਾਰ।
PTC Punjabi ਦਾ ਇਹ ਤਾਂ ਸਾਡਾ ਫੇਵਰੇਟ ਚੈਨਲ ਆ, ਪਸੰਦੀਦਾ ਚੈਨਲ ਆ ਸਾਰੀ ਫੈਮਿਲੀ ਦਾ ਵੀ, ਸਾਰਿਆਂ ਦਾ ਹੀ ਬਲਕਿ ਇੱਥੇ। ਔਰ ਇਹਦਾ ਇਹ ਕਿ ਜਦੋਂ ਕਿਤੇ ਬਾਰਿਸ਼ ਪੈਂਦੀ ਹੁੰਦੀ ਆ ਨਾ, ਸਾਡੇ ਉਦੋਂ ਕੇਬਲ ਪਿੰਡਾਂ ਦੇ ਵਿੱਚ ਨਹੀਂ ਸੀ ਤਾਂ ਇੰਟਰਨੈਟ ਦੀ ਵੀ ਰਸਾਈ ਨਹੀਂ ਸੀ ਹੁੰਦੀ ਬਚਪਨ ਦੇ ਵਿੱਚ, ਛੋਟੇ ਛੋਟੇ ਹੁੰਦੇ ਸੀ ਤਾਂ ਉਹ ਜਦੋਂ ਬਾਰਿਸ਼ ਪੈਣੀ, ਮੌਸਮ ਬਿਲਕੁਲ ਸਾਫ਼ ਹੋ ਜਾਣਾ ਬਾਰਿਸ਼ ਤੋਂ ਬਾਅਦ, ਤੇ ਉਸ ਟਾਈਮ ਫਿਰ ਸਾਡਾ ਅਲਟੀਨਾ ਜਿਹੜਾ ਹੁੰਦਾ ਸੀ ਨਾ, ਉਹ PTC Punjabi, PTC ਨੂੰ ਮਤਲਬ ਉਹ ਸਿਗਨਲ ਕੈਚ ਕਰਦਾ, ਖਿੱਚ ਲੈਂਦਾ ਸੀ। ਤਾਂ ਬੜਾ ਚਾਅ ਚੜ੍ਹਦਾ ਹੁੰਦਾ ਸੀ PTC ਵੇਖ ਕੇ, ਹੈ ਨਾ, ਤੇ ਬੜਾ ਚੰਗਾ ਲੱਗਦਾ ਹੁੰਦਾ ਸੀ। ਤੇ ਹੁਣ ਵੀ PTC ਦੇ ਪ੍ਰੋਗਰਾਮ ਆਪਾਂ ਸੋਸ਼ਲ ਮੀਡੀਆ ਰਾਹੀਂ ਜਿਹੜੇ ਆ ਵੇਖਦੇ ਰਹੀਦਾ। ਬਾਕੀ ਡਿਸ਼ਾਂ ਆ ਗਈਆਂ ਤਾਂ ਉਹਨਾਂ ਵਿੱਚ ਕਾਰਡ ਪੈਂਦਾ ਤੇ ਉੱਥੋਂ ਵੀ ਆਪਾਂ PTC ਵੇਖ ਸਕਦੇ ਹਾਂ। ਔਰ ਸਾਡੇ ਕੋਲ ਹੋਰ ਵੀ ਕਈ ਸਾਧਨ ਹੁਣ ਤਾਂ ਬਣ ਗਏ ਆ, ਪਹਿਲੇ ਬਹੁਤ ਘੱਟ ਹੁੰਦੇ ਸੀ, ਲੇਕਿਨ ਆਲਵੇਜ਼ ਫੇਵਰੇਟ ਚੈਨਲ ਆ PTC, ਬਹੁਤ ਵਧੀਆ। ਮਤਲਬ ਕਿ ਅੱਜ ਮੈਨੂੰ ਵੀ ਖੁਸ਼ੀ ਵੀ ਬੜੀ, ਵਿਆਹ ਜਿੰਨਾ ਚਾਅ ਆ ਕਿ ਮੈਂ PTC ਤੇ ਬਹਿ ਕੇ ਗੱਲਬਾਤ ਜਿਹੜੀ ਆ ਕਰਦਾ ਪਿਆ ਆਪਣੀ।
ਜੀ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬਣیا، ਲੋਕਾਂ ਦਾ ਆਉਣ ਜਾਣ ਸ਼ੁਰੂ ਹੋ ਗਿਆ, ਉਸ ਨੂੰ ਜਦੋਂ ਤੁਹਾਨੂੰ ਇਹ ਖਬਰ ਲੱਗੀ ਕਰਤਾਰਪੁਰ ਸਾਹਿਬ ਲੋਕ ਹੁਣ ਆਇਆ ਜਾਇਆ ਕਰਨਗੇ, ਅਸੀਂ ਵੀ ਲੋਕਾਂ ਨੂੰ ਮਿਲ ਲਿਆ ਕਰਾਂਗੇ ਆਸਾਨੀ ਨਾਲ, ਉਹ ਖਬਰ ਜਦੋਂ ਕੰਨੀਂ ਪਈ ਤਾਂ ਕੀ ਰਿਐਕਸ਼ਨ ਸੀ?
ਜਦੋਂ ਖਬਰ ਕੰਨੀਂ ਪਈ ਤਾਂ ਗਲ ਇਹ ਨਾ ਜੀ ਕਿ ਬਾਬੇ ਦੀ ਧਰਤੀ ਨੂੰ ਸਾਰੇ ਸਿੱਕਦੇ ਆ ਵੀ ਅਸੀਂ ਜਾ ਕੇ ਆਈਏ, ਅਸੀਂ ਉਸ ਧਰਤੀ ਤੇ ਮੱਥਾ ਟੇਕ ਕੇ ਆਈਏ, ਬਾਬੇ ਦੇ ਘਰ ਜਾ ਕੇ ਆਈਏ, ਜਿੱਥੇ ਬਾਬੇ ਜਨਮ ਲਿਆ ਉੱਥੇ, ਤੇ ਜਿੱਥੇ ਆਖਰੀ ਪਲ ਬਾਬੇ ਨੇ ਕੱਟੇ ਉੱਥੇ। ਸੋ ਅਕ ਜਿਹੜੀ ਇੱਕ ਲੱਖਾਂ ਕਰੋੜਾਂ ਲੋਕਾਂ ਦੇ ਅੰਦਰ ਜਿਹੜਾ ਉਹ ਇੱਕ ਤੁਸੀਂ ਕਹਿ ਲਓ ਕਿ ਲਗਨ ਸੀ, ਇੱਕ ਪਿਆਰ ਸੀ ਕਿ ਜਿਹੜੇ ਵਿਚਾਰੇ ਦੂਰਬੀਨਾਂ ਲਾ ਕੇ ਦੂਰੋਂ ਵੇਖਦੇ ਹੁੰਦੇ ਸੀ, ਤਾਂ ਉਹਨਾਂ ਲਈ ਇੱਕ ਬੜੀ ਵੱਡੀ ਖੁਸ਼ੀ ਸੀ। ਔਰ ਇਹ ਗੱਲ ਸੁਣ ਕੇ ਮੈਨੂੰ ਖੁਸ਼ੀ ਸੀ ਕਿ ਯਾਰ ਇੰਨੇ ਲੋਕਾਂ ਦੀ ਅਰਦਾਸ ਪੂਰੀ ਹੋ ਗਈ ਕਿ ਜਿਹੜੇ ਦੂਰੋਂ ਦੂਰਬੀਨਾਂ ਲਾ ਕੇ ਦੇਖਦੇ ਸੀ, ਉਹ ਹੁਣ ਨੇੜੇ ਆ ਜਾਇਆ ਕਰਨਗੇ। ਇੱਕ ਤਾਂ ਇਹ ਬੜੀ ਖੁਸ਼ੀ ਹੋਈ ਕਿ ਲੋਕਾਂ ਨੂੰ ਉਹਨਾਂ ਦਾ ਮਤਲਬ ਜਿਹੜਾ ਵੇਖਣ ਦਾ ਚਾਅ ਮਿਲੂਗਾ। ਦੂਜੀ ਇਹ ਖੁਸ਼ੀ ਸੀ ਕਿ ਹੁਣ ਅਸੀਂ ਸੁਖਾਲੇ ਹੋ ਗਏ ਹਾਂ, ਸਾਡਾ ਕੋਈ ਨਾ ਕੋਈ ਬਹਾਨਾ ਬਣ ਗਿਆ ਮਿਲਣ ਦਾ, ਲਾਗੇ ਬਹਿਣ ਦਾ, ਹੱਥ ਨਾਲ ਹੱਥ ਮਿਲਾਉਣ ਦਾ, ਗਲੇ ਲੱਗਣ ਦਾ, ਵੀ ਕਰਤਾਰਪੁਰ ਰਾਹੀਂ ਇਹ ਮਤਲਬ ਉਹ ਉੱਧਰ ਆ ਜਾਇਆ ਕਰਨਗੇ, ਅਸੀਂ ਉੱਥੇ ਚਲੇ ਜਾਇਆ ਕਰਾਂਗੇ, ਚਾਹੇ 5 ਮਿੰਟ ਹੀ ਸਹੀ, 10 ਮਿੰਟ ਹੀ ਸਹੀ, ਅੱਧਾ ਘੰਟਾ ਹੀ ਸਹੀ, ਲੇਕਿਨ ਅਸੀਂ ਇੱਕ ਦੂਜੇ ਨੂੰ ਹੱਥ ਲਾ ਕੇ ਵੇਖ ਤਾਂ ਲਿਆ ਕਰਾਂਗੇ ਵੀ ਦੂਰੋਂ ਪਹਿਲਾਂ ਫੋਨਾਂ ਤੇ ਜਾਂ ਬਾਰਡਰਾਂ ਰਾਹੀਂ ਦੇਖਦੇ ਦੁਖਦੇ ਹੁੰਦੇ ਸੀ। ਤਾਂ ਰਿਐਕਸ਼ਨ
ਜਿਹੜੀ ਜੱਫੀ ਦੀ ਨਿੱਘ ਹੁੰਦੀ ਹੈ, ਉਹ ਇੱਥੇ ਪੂਰੀ ਹੁੰਦੀ ਨਜ਼ਰ ਆਉਂਦੀ ਹੈ।
ਉਹ ਇੱਥੇ ਪੂਰੀ ਹੁੰਦੀ ਨਜ਼ਰ ਆਉਂਦੀ ਆ। ਨਾਲੇ ਜਾਈਦਾ ਉੱਥੇ ਕਾਫੀ ਮਿੱਤਰ ਆਪਣੇ ਆਉਂਦੇ ਆ, ਮਿਲਦੇ ਆ, ਨਾਲੇ ਬਾਬੇ ਨੂੰ ਸਲਾਮ ਕਰ ਆਈਦਾ, ਨਾਲੇ ਉਹਨਾਂ ਨੂੰ ਮਿਲ ਆਈਦਾ।
ਤੇ ਕਦੇ ਮਿਲ ਬੈਠਾਂਗੇ ਕਦੇ।
ਜ਼ਰੂਰ।
ਮੇਰਾ ਉੱਧਰ ਆਉਣਾ ਹੋਇਆ, ਤੁਹਾਡਾ ਹਿੰਦੁਸਤਾਨ ਆਉਣਾ ਹੋਇਆ ਤੇ ਨਿੱਘ ਵਾਲੀ ਜੱਫੀ ਵੀ ਪਊਗੀ ਤੇ ਗੱਲਾਂ ਵੀ ਖੁੱਲ੍ਹੀਆਂ ਹੋਣਗੀਆਂ, ਜੇ ਸਮਾਂ ਉਸ ਤਰ੍ਹਾਂ ਦਾ ਬਣਿਆ ਕਦੇ। ਪਰ ਇਹ ਇੰਟਰਵਿਊ ਅਸੀਂ ਉਸ ਤਰ੍ਹਾਂ ਖਤਮ ਕਰਾਂਗੇ ਤੁਹਾਡੇ ਕਿਸੇ ਸੁਨੇਹੇ ਨਾਲ, ਚਾਹੇ ਉਹ ਫੋਰਨ ਲੈਂਡ ਤੇ America, Canada, New Zealand, Australia ਜਿਹੜੇ ਪੰਜਾਬੀ ਬੈਠੇ ਆ ਜਾਂ ਚੜ੍ਹਦੇ ਪੰਜਾਬ 'ਚ, ਲਹਿੰਦੇ ਪੰਜਾਬ 'ਚ ਬੈਠੇ ਆ, zaibi hanjra ਉਹਨਾਂ ਨੂੰ ਕਿਹੜੀ ਗੱਲ ਕਹਿ ਕੇ ਆਪਦਾ ਇੰਟਰਵਿਊ ਬੰਦ ਕਰਨਾ ਚਾਹੁਣਗੇ?
ਮੈਂ ਲਾਸਟ ਗੱਲ, ਜਿਹੜੇ ਆਪਣੇ ਬਾਹਰ ਪੰਜਾਬੀ ਬੈਠੇ ਹੋਏ ਆ, ਚਾਹੇ ਉਹ ਲਹਿੰਦੇ ਪੰਜਾਬ ਤੋਂ ਆ, ਚਾਹੇ ਚੜ੍ਹਦੇ ਪੰਜਾਬ ਤੋਂ ਆ, ਸਾਡੇ ਪੰਜਾਬੀ, ਉਹਨਾਂ ਨੂੰ ਇੱਕ ਸੁਨੇਹਾ ਮੈਂ ਦੇਣਾ ਆ ਕਿ ਅਗਰ ਤੁਸੀਂ ਉੱਥੇ ਰਹਿ ਰਹੇ ਹੋ ਤਾਂ ਤੁਸੀਂ ਸੈਟਲ ਹੋ, ਤਾਂ ਆਪਣੇ ਜਵਾਕਾਂ ਦੇ ਨਾਲ ਬੋਲੀ ਬੋਲੋ ਪੰਜਾਬੀ, ਇਹਨਾਂ ਨੂੰ ਸਿਖਾਓ, ਇਹਨਾਂ ਨੂੰ ਗੁਰਮੁਖੀ ਪੜ੍ਹਾਓ, ਠੀਕ ਹੈ। ਇਹਨਾਂ ਨੂੰ ਮਤਲਬ ਕਿ ਆਪਣੇ ਸਾਡਾ ਜਿਹੜਾ ਇਹ ਕਲਚਰ ਆ, ਇਹਨੂੰ ਵਿਸਰਨ ਨਾ ਦਿਓ ਉਹਨਾਂ ਦੇ ਕੋਲੋਂ, ਠੀਕ ਹੈ, ਕਿਉਂਕਿ ਉਹ ਫਿਰ ਗੋਰਾ ਕਲਚਰ ਅਡਾਪਟ ਕਰ ਲੈਂਦੇ ਆ। ਇੱਕ ਤਾਂ ਇਹ, ਦੂਜਾ ਮੇਰਾ ਉਹਨਾਂ ਲਈ ਇੱਕ ਸੁਨੇਹਾ ਜ਼ਰੂਰੀ ਇਹ ਆ ਕਿ ਜਿਹੜੇ ਭਰਾ ਸਾਡੇ ਮਾਸ਼ਾਅੱਲਾ ਹੁਣ ਉਹਨਾਂ ਨੇ ਪੈਸਾ ਰੱਜ ਕਮਾ ਲਿਆ, ਕਿਉਂਕਿ ਅਸੀਂ ਬਾਹਰ ਪੈਸਾ ਕਮਾਉਣ ਤੇ ਜਾਂਦੇ ਹਾਂ ਕਿ ਇੱਥੇ ਸਾਨੂੰ ਮਤਲਬ ਉਹ ਪੈਸਾ ਨਹੀਂ ਮਿਲਦਾ, ਤਾਂ ਅਸੀਂ ਜਿਨ੍ਹਾਂ ਨੇ ਰੱਜ ਪੈਸਾ ਕਮਾ ਲਿਆ, ਜਿਨ੍ਹਾਂ ਕੋਲ ਪੈਸਾ ਬਹੁਤ ਆ ਗਿਆ, ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਗਈ ਆ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ, ਜ਼ਰੂਰਤ ਲੋੜਾਂ ਤੋਂ ਵੱਧ ਪੈਸਾ, ਜ਼ਮੀਨਾਂ ਰਕਬੇ ਪਿੱਛੇ ਹੈਗੇ ਨੇ, ਘਰ ਹੈਗੇ ਨੇ, ਉਹ ਮੁੜ ਆਉਣ ਪੰਜਾਬ। ਉਹ ਹੁਣ ਪੰਜਾਬ ਜਿਹੜਾ ਉਹ ਖਾਲੀ ਹੁੰਦਾ ਜਾਂਦਾ, ਸਾਡੀ ਜਵਾਨੀ ਵੀ ਜਾਈ ਜਾਂਦੀ ਆ ਉੱਧਰੋਂ। ਸੋ ਉਹਨਾਂ ਨੂੰ ਹੁਣ ਚਾਹੀਦਾ ਕਿ ਉਹ ਵਾਪਸ ਆਉਣ, ਰੋਟੀ ਬੜੀ ਕਮਾ ਲਈ ਆ, ਰੱਬ ਨੇ ਬਹੁਤ ਦਿੱਤਾ, ਤੇ ਇੱਥੇ ਆ ਕੇ ਆਪਣਾ ਕੰਮ ਸ਼ੰਮ ਕਰਨ।
ਜ਼ੇਬੀ ਸਾਹਿਬ, ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ।